ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਡਾਕਟਰ ਕੁੰਡਲਸ, Kundlas Clinic, main ਬਾਜ਼ਾਰ ਬੇਲਾ, ਜ਼ਿਲ੍ਹਾ ਰੋਪੜ, ਨੇੜੇ ਸ਼੍ਰੀ ਚਮਕੌਰ ਸਾਹਿਬ। ਅੱਜ ਆਪਾਂ ਗੱਲ ਕਰਾਂਗੇ ਇੱਕ ਹੈਰੋਇਨ ਪੀਣ ਵਾਲੇ ਮਰੀਜ਼ ਦੀ, ਜਿਹੜਾ ਅੱਜ ਤੋਂ ਲਗਭਗ 22 ਸਾਲ ਪਹਿਲਾਂ ਮੇਰੇ ਕੋਲ ਟ੍ਰੀਟਮੈਂਟ ਵਾਸਤੇ ਆਇਆ ਸੀ। ਤੁਸੀਂ ਹੈਰਾਨ ਹੋਵੋਗੇ ਕਿ 22 ਸਾਲ ਪਹਿਲਾਂ ਵੀ ਕੋਈ ਪੇਸ਼ੈਂਟ ਅਸੀਂ ਠੀਕ ਕੀਤਾ। ਬਿਲਕੁਲ ਦੋਸਤੋ, ਠੀਕ ਸੁਣਿਆ ਤੁਸੀਂ। ਲਗਭਗ 2003 ਦੇ ਵਿੱਚ ਇੱਕ ਪੇਸ਼ੈਂਟ ਜਿਹੜਾ ਦਿੱਲੀ ਦੇ ਵਿੱਚ ਰਹਿੰਦਾ ਹੁੰਦਾ ਸੀ ਔਰ ਸਾਡੇ ਇਸੇ ਏਰੀਏ ਦਾ ਸੀ। ਉੱਥੇ ਉਹਨਾਂ ਦਾ ਟਰਾਂਸਪੋਰਟ ਦਾ ਕਾਰੋਬਾਰ ਸੀ, ਚੰਗਾ ਕਾਰੋਬਾਰ ਸੀ। ਉਦੋਂ ਬਹੁਤੇ ਲੋਕਾਂ ਨੇ ਹੈਰੋਇਨ ਦਾ ਨਾਂ ਵੀ ਨਹੀਂ ਸੀ ਸੁਣਿਆ। ਜਿਹੜੀਆਂ ਵੱਡੀਆਂ ਪਾਰਟੀਆਂ, ਵੱਡੇ ਲੋਕਾਂ ਦੀਆਂ, ਐਕਟਰਾਂ ਦੀਆਂ ਪਾਰਟੀਆਂ ਬੰਬੇ ਵਗੈਰਾ 'ਚ ਇਹ ਹੈਰੋਇਨ ਉਦੋਂ ਫਿਊਲ ਪੇਪਰ 'ਤੇ ਚੱਲਦੀ ਹੁੰਦੀ ਸੀ, ਵਿਕਦੀ ਹੁੰਦੀ ਸੀ ਔਰ ਲਗਭਗ ਇਹਦਾ ਜਿਹੜਾ ਮੇਨ ਅੱਡਾ ਉਹ ਦਿੱਲੀ ਹੀ ਹੋਇਆ ਕਰਦਾ ਸੀ। ਉਹ ਵੀਰ ਸੰਗਤ ਦੇ ਵਿੱਚ ਜਾਂਦਾ ਹੈ, ਕਿਉਂਕਿ ਟਰਾਂਸਪੋਰਟ ਦਾ ਕਾਰੋਬਾਰ ਸੀ, ਕੁਛ ਲੋਕ ਉਹਦੇ ਨਾਲ ਜੁੜੇ। ਪੈਗ ਸ਼ੈਗ ਲਾਉਣ ਦਾ ਪਹਿਲਾਂ ਵੀ ਸ਼ੌਕੀਨ ਸੀ, ਪਰ ਕਈ ਵਾਰੀ ਜਦੋਂ ਸਾਨੂੰ ਕੋਈ ਹੋਰ ਨਸ਼ਾ ਆਫਰ ਕੀਤਾ ਜਾਂਦਾ ਹੈ ਜਾਂ ਦੱਸਿਆ ਜਾਂਦਾ ਹੈ, ਤਾਂ ਸਾਡੀ ਜਿਹੜੀ ਉਤਸੁਕਤਾ ਹੈ, ਸਾਡਾ ਜਿਹੜਾ ਮਨ ਹੈ, ਹੋਰ ਉਤਾਵਲਾ ਹੋ ਜਾਂਦਾ ਕਿ ਹਾਂ ਯਾਰ, ਚੱਲ ਆਹ ਵੀ ਕਿਤੇ ਕਰਕੇ ਦੇਖੀਏ। ਉਹਦੇ ਦੋਸਤਾਂ ਨੇ ਉਹਨੂੰ ਪੇਪਰ 'ਤੇ, ਫਿਊਲ ਪੇਪਰ 'ਤੇ ਹੈਰੋਇਨ ਦਾ ਜਿਹੜਾ ਮਜ਼ਾ ਚਖਾਇਆ ਔਰ ਬੰਦਾ ਉਹ ਇੰਨਾ ਕੁ ਨਸ਼ਾ ਪੀਣ ਲੱਗ ਪਿਆ, ਇੰਨਾ ਕੁ ਨਸ਼ਾ ਕਰਨ ਲੱਗ ਪਿਆ ਕਿ ਉਹਨਾਂ ਦੀਆਂ ਆਪਣੀਆਂ ਗੱਡੀਆਂ, ਆਪਣੀ ਜਿਹੜੀ ਟਰਾਂਸਪੋਰਟ ਸੀ, ਲਗਭਗ 2003-4 ਤੱਕ ਉਸ ਬੰਦੇ ਨੇ ਜਮਾਂ ਹੀ ਖਤਮ ਕਰ ਦਿੱਤੀ, ਜਿਹੜੀ ਕਿ ਉਹਨਾਂ ਦੀ ਪਿਤਾ ਪੁਰਖੀ ਸੀ। ਕਈ ਗੱਡੀਆਂ ਸੀ, DTC ਦੇ ਵਿੱਚ ਵੀ ਉਹਨਾਂ ਦੀਆਂ ਕਈ ਗੱਡੀਆਂ ਠੇਕੇ 'ਤੇ ਚੱਲਦੀਆਂ ਸੀ। ਔਰ ਜਦੋਂ ਫਿਰ ਮੇਰੇ ਨਾਲ ਸੰਪਰਕ ਹੁੰਦਾ ਹੈ, ਉਹਦਾ ਇੱਕ ਭਰਾ ਮੇਰਾ ਦੋਸਤ ਸੀ, ਉਹਦੇ ਜ਼ਰੀਏ ਮੈਨੂੰ ਮਿਲਿਆ ਅਤੇ ਮੇਰੇ ਕੋਲ ਆਉਂਦਾ ਹੈ, ਮੈਨੂੰ ਆਪਣੀ ਗੱਲਬਾਤ ਦੱਸਦਾ। ਪਹਿਲਾਂ ਤਾਂ ਨਹੀਂ ਉਹਨੇ ਆਪਣੀ ਗੱਲ ਖੁੱਲ੍ਹ ਕੇ ਦੱਸੀ। ਮੇਰੇ ਕੋਲ ਆਉਂਦਾ ਸੀ ਕਿ ਮੇਰੇ ਪੇਟ ਬਹੁਤ ਦਰਦ ਹੁੰਦਾ ਹੈ। ਉਹਨਾਂ ਦਿਨਾਂ ਦੇ ਵਿੱਚ ਸਾਡੇ ਕੋਲ ਫੋਰਟਵਿਨ ਦਾ ਟੀਕਾ ਬੜਾ ਸੋਹਣਾ ਕਾਰਗਰ ਹੋਇਆ ਕਰਦਾ ਸੀ। ਮੈਂ ਉਹਦੇ ਫੋਰਟਵਿਨ ਲਾਉਣਾ ਅਤੇ ਉਹਨੇ ਚਲੇ ਜਾਣਾ। ਉਹ ਤੋਂ ਬਾਅਦ 2-4 ਘੰਟੇ ਬਾਅਦ ਉਹਨੇ ਫੇਰ ਆ ਜਾਣਾ। ਮੈਂ ਫੇਰ ਫੋਰਟਵਿਨ ਲਾ ਦੇਣਾ। ਮਾੜਾ ਮੋਟਾ ਟੀਕਾ ਉਹਨੂੰ ਕੰਮ ਨਹੀਂ ਸੀ ਕਰਦਾ ਹੁੰਦਾ। ਡਿਕਲੋ ਵਗੈਰਾ ਦਾ, ਵੋਵਰਿਨ ਵਗੈਰਾ ਦਾ ਉਹਦੇ ਨੇੜੇ ਵੀ ਨਹੀਂ ਸੀ ਲੰਘਦਾ। ਸੋ ਇਸ ਤਰ੍ਹਾਂ ਜਦੋਂ 2-3 ਦਿਨ ਉਹਨੇ ਕੀਤਾ, ਫਿਰ ਮੈਨੂੰ ਉਹਦੇ 'ਤੇ ਸ਼ੱਕ ਪੈਣਾ ਸ਼ੁਰੂ ਹੋਇਆ। ਜਦੋਂ ਮੇਰੇ ਕੋਲ ਬੈਠਾ ਆ ਕੇ ਦੁਬਾਰਾ ਉਹਨੇ ਮੈਨੂੰ ਦੱਸੀ ਆਪਣੀ ਤਕਲੀਫ, ਮੈਂ ਉਹਨੂੰ ਪੁੱਛਿਆ ਵੀ ਅਸਲ 'ਚ ਮੈਂ ਵੱਡੇ ਵੀਰ ਮੈਨੂੰ ਦੱਸ ਤੇ ਸਹੀ ਵੀ ਮਸਲਾ ਕੀ ਆ। ਫਿਰ ਉਹਨੇ ਮੈਨੂੰ ਆਪਣਾ ਦਰਦ ਫਰੋਲਿਆ, ਦੱਸਿਆ ਕਿ ਮੈਂ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਹੈਰੋਇਨ ਪੀਂਦਾ, ਪਰ ਕਹਿੰਦਾ ਮੇਰੇ ਭਰਾ ਨੂੰ ਨਾ ਦੱਸਿਓ। ਉਹਦਾ ਭਰਾ ਮੇਰਾ ਮਿੱਤਰ ਸੀਗਾ। ਖੈਰ ਚਲੋ ਹੁਣ ਪਰਿਵਾਰਕ ਰਿਸ਼ਤਾ ਸੀ, ਮੈਂ ਉਹਦੇ ਭਰਾ ਨੂੰ ਤਾਂ ਨਹੀਂ ਦੱਸਿਆ, ਪਰ ਉਹਦੇ ਭਰਾ ਨੂੰ ਆਲਰੇਡੀ ਸਾਰਾ ਕੁਝ ਪਹਿਲਾਂ ਹੀ ਪਤਾ ਸੀ।
ਜਦੋਂ ਅਸੀਂ ਉਹਦਾ ਟਰੀਟਮੈਂਟ ਕੀਤਾ, ਲਗਭਗ ਉਹ 1.5-2 ਮਹੀਨੇ ਇੱਥੇ ਮੇਰੇ ਇਲਾਕੇ 'ਚ ਰਿਹਾ, ਮੇਰੇ ਕੋਲ ਆਉਂਦਾ ਰਿਹਾ, ਦਵਾਈ ਖਾਂਦਾ ਰਿਹਾ, ਗਲੂਕੋਸ਼ ਵਗੈਰਾ ਲਾਇਓ। ਉਹਨਾਂ ਦਿਨਾਂ ਦੇ ਵਿੱਚ ਡੈਕਾ ਡਿਊਰਾਬੋਲਿਨ, ਹੋਰ ਇਸ ਤਰ੍ਹਾਂ ਦੀਆਂ ਪੇਨ ਕਿਲਰ, ਫੋਰਟ ਵਗੈਰਾ ਦਾ ਸਹਾਰਾ, ਡਾਇਜ਼ੀਪਾਮ ਦਾ ਸਹਾਰਾ ਅਸੀਂ ਲੈਂਦੇ ਸੀ, ਕਿਉਂਕਿ ਉਦੋਂ ਸਾਡੇ ਕੋਲ ਐਲੋਪੈਥਿਕ ਮੈਡੀਸਨ ਜ਼ਿਆਦਾ ਸੀ ਔਰ ਆਯੁਰਵੈਦਿਕ ਮੈਡੀਸਨ ਹੈ ਸੀ, ਪਰ ਇੰਨੀ ਕਾਰਗਰ ਨਹੀਂ ਸੀ ਜਿੰਨੀ ਅੱਜ ਕਾਰਗਰ ਆ। ਚਲੋ, ਉਸ ਵੀਰ ਨੇ ਹਿੰਮਤ ਕੀਤੀ। ਕਿੱਥੇ ਉਹ ਆਪਣੇ ਬੱਚਿਆਂ ਨੂੰ ਵੀ ਛੱਡ ਚੁੱਕਿਆ ਸੀ, ਪਰਿਵਾਰ ਨੂੰ ਵੀ ਛੱਡ ਚੁੱਕਿਆ ਸੀ, ਕਿਉਂਕਿ ਜਦੋਂ ਬੰਦਾ ਐਡਿਕਸ਼ਨ 'ਚ ਹੁੰਦਾ, ਖਾਸ ਕਰਕੇ ਚਿੱਟੇ ਦਾ ਨਸ਼ਾ, ਹੈਰੋਇਨ ਦਾ ਨਸ਼ਾ, ਜਿਹੜਾ ਬੰਦਾ ਇਹਦੀ ਐਡਿਕਸ਼ਨ 'ਚ ਆ ਜਾਂਦਾ, ਉਹਨੂੰ ਕਿਸੇ ਵੀ ਰਿਸ਼ਤੇ ਦੀ, ਆਪਣੇ ਬੱਚਿਆਂ ਦੀ, ਆਪਣੀ ਤੀਵੀਂ ਦੀ, ਆਪਣੇ ਕਾਰੋਬਾਰ ਦੀ, ਆਪਣੇ ਪਰਿਵਾਰ ਦੀ ਕੋਈ ਪਰਵਾਹ ਨਹੀਂ ਹੁੰਦੀ। ਸਿਰਫ ਇੱਕੋ ਇੱਕ ਚੀਜ਼ ਵੱਲ ਫੋਕਸ ਹੁੰਦਾ ਕਿ ਮੈਨੂੰ ਮੇਰਾ ਨਸ਼ਾ ਚਾਹੀਦਾ। ਤਾਂ ਉਹ ਵੀਰ ਇੱਥੇ ਰਹਿੰਦਾ ਹੈ, ਇਲਾਜ ਕਰਵਾਉਂਦਾ ਹੈ, ਠੀਕ ਹੋ ਜਾਂਦਾ ਹੈ। ਮੁੜ ਕੇ ਫਿਰ ਦਿੱਲੀ ਚਲੇ ਜਾਂਦਾ ਹੈ, ਜਾ ਕੇ ਆਪਣਾ ਕਾਰੋਬਾਰ ਸੈੱਟ ਕਰਦਾ ਹੈ। ਅੱਜ ਉਸ ਵੀਰ ਦੇ ਕੋਲ ਪ੍ਰਾਪਰਟੀ, ਕਾਰੋਬਾਰ ਚੰਗਾ ਬਣਾਇਆ ਹੋਇਆ ਹੈ। ਔਰ ਮੈਨੂੰ ਇਸ ਗੱਲ ਦੀ ਵੀ ਬੜੀ ਖੁਸ਼ੀ ਹੈ, ਪਿੱਛੇ ਜੇ ਮੇਰੀ ਉਹਦੇ ਨਾਲ ਦੋ ਤਿੰਨ ਵਾਰੀ ਗੱਲਬਾਤ ਹੋਈ, ਮੈਨੂੰ ਮਿਲ ਕੇ ਵੀ ਗਏ ਉਹ ਆ ਕੇ, ਤਾਂ ਮੈਨੂੰ ਬੜਾ ਸਤਿਕਾਰ ਦਿੰਦੇ ਆ। ਕਹਿੰਦੇ ਵੀ ਵੀਰ ਜੀ, ਵੀ ਮੈਂ ਇਸ ਲਾਈਨ ਦੇ ਵਿੱਚ ਸਾਰਾ ਕੁਝ ਗਵਾ ਲਿਆ ਸੀ, ਪਰ ਅੱਜ ਮਹਾਰਾਜ ਨੇ ਕਿਰਪਾ ਕੀਤੀ ਆ, ਐਡਿਕਸ਼ਨ ਵਾਲੇ ਲੋਕਾਂ ਦਾ ਟਰੀਟਮੈਂਟ ਕਰਨ ਦੀ ਵੀ ਉਹ ਸਮਰੱਥਾ ਰੱਖਦਾ ਹੈ। ਦੋਸਤੋ, ਨੇ ਬੜਾ ਬੜਾ ਬਹੁਤ ਵਧੀਆ ਉਹਨੇ ਸੈਂਟਰ ਖੋਲ੍ਹਿਆ ਹੋਇਆ। ਲਗਭਗ 100-150 ਮੁੰਡਾ ਉਹਨਾਂ ਦੇ ਸੈਂਟਰ 'ਚ ਹਰ ਵੇਲੇ ਹੁੰਦਾ। ਚੰਗੇ ਚੰਗੇ ਡਾਕਟਰ, ਚੰਗੇ ਚੰਗੇ ਕਾਉਂਸਲਰ, ਚੰਗਾ ਸਟਾਫ ਰੱਖਿਆ ਹੋਇਆ ਉਹਨਾਂ ਨੇ ਔਰ ਬੜੇ ਵਧੀਆ ਤਰੀਕੇ ਦੇ ਨਾਲ ਉਹ ਵੀਰ ਹੈ ਜਿਹੜਾ ਆਪਣਾ ਸੈਂਟਰ ਚਲਾ ਰਿਹਾ। ਫਾਊਂਡੇਸ਼ਨ ਬਣਾਈ ਹੋਈ ਹੈ ਉਹਨਾਂ ਨੇ, ਸਰਕਾਰ ਵੱਲੋਂ ਮਨਜ਼ੂਰਸ਼ੁਦਾ ਹੈ। ਮੇਰੇ ਕਹਿਣ ਤੋਂ ਮੁਰਾਦ ਉਸ ਵੀਰ ਦਾ ਜ਼ਿਕਰ ਮੈਂ ਇਸ ਕਰਕੇ ਕਰ ਰਿਹਾ ਕਿ ਜਦੋਂ ਤੁਸੀਂ ਇੱਦਾਂ ਦੇ ਹਾਲਾਤਾਂ ਵਿੱਚ ਆ ਜਾਂਦੇ ਹੋ ਔਰ ਉਹਨਾਂ ਹਾਲਾਤਾਂ ਚੋਂ ਨਿਕਲ ਕੇ ਚੰਗੇ ਹਾਲਾਤਾਂ ਨੂੰ ਆਪਣੇ ਹੱਕ 'ਚ ਕਰ ਲੈਂਦੇ ਹੋ, ਸਰੀਰ ਨੂੰ ਰਿਕਵਰ ਕਰ ਲੈਂਦੇ ਹੋ, ਬੋਡੀ ਨੂੰ ਰਿਕਵਰ ਕਰ ਲੈਂਦੇ, ਫਿਰ ਦੁਬਾਰਾ ਬਿਜ਼ਨਸ ਸ਼ੁਰੂ ਕਰਦੇ ਹੋ, ਕੰਮ ਸ਼ੁਰੂ ਕਰਦੇ ਹੋ, ਤਾਂ ਤੁਸੀਂ ਕਿਸੇ ਵੀ ਮੁਕਾਮ ਤੇ ਪਹੁੰਚ ਸਕਦੇ ਹੋ। ਅੱਜ ਉਹ ਵੀਰ ਜਿਹੜਾ ਉਦੋਂ ਗੱਡੀਆਂ ਦਾ ਮਾਲਕ ਸੀ, ਮੁੜ ਕੇ ਦੁਬਾਰਾ ਫਿਰ ਚੰਗੀਆਂ ਗੱਡੀਆਂ ਅੱਜ ਵੀ ਉਹਦੇ ਕੋਲ, ਬੜਾ ਮਹਾਰਾਜ ਨੇ ਬੜੀ ਬਖਸ਼ਿਸ਼ ਕੀਤੀ ਆ। ਸੋ ਇਸ ਤਰ੍ਹਾਂ ਵੀਰੋ, ਸਾਡਾ ਜਿਹੜਾ ਐਕਸਪੀਰੀਅੰਸ ਆ ਉਹ ਬੜਾ ਵਧੀਆ ਹੈ। ਮੇਰੇ ਦੱਸਣ ਤੋਂ ਮੁਰਾਦ ਇਹ ਆ ਕਿ ਜਿਹੜੀ ਸਾਡੀ ਮੈਡੀਸਨ ਆ, ਸਾਡਾ ਜਿਹੜਾ ਟਰੀਟਮੈਂਟ ਆ, ਸਾਡਾ ਜਿਹੜਾ ਇਲਾਜ ਆ, ਤੁਸੀਂ ਘਰ ਰਹਿ ਕੇ, ਪਰਿਵਾਰ 'ਚ ਰਹਿ ਕੇ ਬੜੀ ਆਸਾਨੀ ਦੇ ਨਾਲ ਕਰ ਸਕਦੇ ਹੋ। ਬਸ ਫੋਕਸ ਕਰੋ ਕਿ ਆਪਾਂ ਨਸ਼ਾ ਨਹੀਂ ਕਰਨਾ, ਨਾ ਛੋਟਾ ਨਾ ਵੱਡਾ।
ਜਦੋਂ ਅਸੀਂ ਫੋਕਸ ਕਰ ਲੈਂਦੇ ਹਾਂ, ਧਿਆਨ ਕੇਂਦਰਿਤ ਕਰ ਲੈਂਦੇ ਹਾਂ, ਤਾਂ ਫਿਰ ਸਰੀਰ ਆਪਣੇ ਆਪ ਹੀ ਰਿਕਵਰ ਸ਼ੁਰੂ ਹੋਣਾ ਜਾਂਦਾ ਹੈ। ਦਿਮਾਗ ਸਾਡਾ ਸਾਨੂੰ ਪੋਜ਼ੀਟਿਵ ਸਿਗਨਲ ਦੇਣ ਲੱਗ ਪੈਂਦਾ ਹੈ। ਦਵਾਈ ਦੇ ਨਾਲ ਸਾਡੇ ਸਰੀਰ 'ਚ ਐਨਰਜੀ ਆਉਣੀ ਸ਼ੁਰੂ ਹੋ ਜਾਂਦੀ ਹੈ, ਸਾਡੀਆਂ ਤੋੜਾਂ ਖਤਮ ਸ਼ੁਰੂ ਹੋ ਜਾਂਦੀਆਂ, ਸਾਡਾ ਜਿਹੜਾ ਮਨ ਹੈ, ਜੀਅ ਹੈ, ਉਹ ਵੀ ਲੱਗਣ ਲੱਗ ਜਾਂਦਾ ਹੈ। ਸਾਨੂੰ ਗੁੱਸਾ ਨਹੀਂ ਆਉਂਦਾ, ਨੀਂਦ ਆਉਣ ਲੱਗ ਪੈਂਦੀ ਹੈ, ਭੁੱਖ ਲੱਗਣ ਲੱਗ ਪੈਂਦੀ ਹੈ। ਜਿਹੜੀ ਸਾਡੀ ਮੈਡੀਸਨ ਆ, ਉਹ ਬੰਦੇ ਨੂੰ ਇੰਨੀ ਕੁ ਐਨਰਜੀ ਦਿੰਦੀ ਆ ਵੀ ਤੁਸੀਂ ਭਾਵੇਂ ਪਹਿਲੇ ਦਿਨ ਤੋਂ ਹੀ ਜਿਹੜਾ ਮਰਜ਼ੀ ਕੰਮ ਕਰਨਾ ਸ਼ੁਰੂ ਕਰ ਦਿਓ, ਨਾ ਤੁਹਾਨੂੰ ਡਰਾਈਵਿੰਗ ਕਰਨ 'ਚ ਮੁਸ਼ਕਲ ਹੋਏਗੀ, ਨਾ ਤੁਹਾਨੂੰ ਡਿਊਟੀ ਕਰਨ 'ਚ ਮੁਸ਼ਕਲ ਹੋਏਗੀ, ਨਾ ਤੁਹਾਨੂੰ ਆਪਣਾ ਕਾਰੋਬਾਰ, ਦੁਕਾਨਦਾਰ, ਕਿਸੇ ਵੀ ਤਰ੍ਹਾਂ ਦੀ ਦੁਕਾਨਦਾਰੀ, ਆਪਾਂ ਕਿਸੇ ਵੀ ਤਰ੍ਹਾਂ ਦਾ ਕਾਰੋਬਾਰ ਕਰ ਸਕਦੇ ਹਾਂ। ਸੋ ਜੇ ਕੋਈ ਤੁਹਾਡਾ ਕੋਈ ਮਿੱਤਰ ਪਿਆਰਾ ਇਸ ਤਰ੍ਹਾਂ ਦੀ ਐਡਿਕਸ਼ਨ 'ਚ ਹੈ, ਸਾਡਾ ਰੈਫਰੈਂਸ ਦਿਓ, ਸਾਡੀ ਵੀਡੀਓ ਉਹਨਾਂ ਨਾਲ ਸ਼ੇਅਰ ਕਰੋ। ਹੋਰ ਵੀ ਵੀਡੀਓ ਸਾਡੇ ਚੈਨਲ ਤੇ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰੋ। ਜੇ ਤੁਹਾਡੀ ਕੋਈ ਰਿਕੁਆਇਰਮੈਂਟ ਹੈ, ਸਾਡੇ ਨਾਲ WhatsApp ਤੇ ਤੁਸੀਂ ਸਾਨੂੰ ਮੈਸੇਜ ਛੱਡੋ, ਤਾਂ ਕਿ ਆਪਾਂ ਆਪਣੇ ਬੱਚਿਆਂ ਨੂੰ, ਆਪਣੇ ਸਮਾਜ ਨੂੰ ਬਚਾ ਸਕੀਏ। ਸੋ ਗੁਰੂ ਕਿਰਪਾ ਕਰੇ। ਆਪ ਸਭ ਦਾ ਬਹੁਤ ਧੰਨਵਾਦ। ਰੱਬ ਰਾਖਾ।